ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਟੌਪਿਕ ਕਰਾਂਗੇ ਪੰਜਾਬੀ ਲਾਜ਼ਮੀ, ਪੰਜਾਬੀ ਵਿਆਕਰਨ ਦਾ। ਗੁਰਮੁਖੀ ਲਿਪੀ ਚੰਗੀ ਤੇ ਆਦਰਸ਼ ਲਿਪੀ ਹੈ, ਖੋਲ੍ਹ ਕੇ ਦੱਸਣਾ, ਜਾਂ ਗੁਰਮੁਖੀ ਲਿਪੀ ਦੀਆਂ ਵਿਸ਼ੇਸ਼ਤਾਵਾਂ, ਇਹ ਵਾਲਾ ਕੁਐਸਚਨ ਆ। ਮਤਲਬ ਕਿ ਜਾਂ ਤਾਂ ਕੁਐਸਚਨ ਪੁੱਛ ਸਕਦੇ ਨੇ ਕਿ ਗੁਰਮੁਖੀ ਲਿਪੀ ਦੀਆਂ ਵਿਸ਼ੇਸ਼ਤਾਵਾਂ ਲਿਖੋ, ਜਾਂ ਕੁਐਸਚਨ ਐਵੇਂ ਘੁਮਾ ਕੇ ਲਿਖ ਸਕਦੇ ਨੇ ਕਿ ਗੁਰਮੁਖੀ ਕਿਵੇਂ ਇੱਕ ਚੰਗੀ ਤੇ ਆਦਰਸ਼ ਲਿਪੀ ਆ, ਇਹਦੇ ਬਾਰੇ ਦੱਸਣਾ। ਹਾਂਜੀ, ਮਤਲਬ ਕਿ ਇਹਦੇ ਵਿੱਚ ਸਾਰੀਆਂ ਇਹਦੇ ਵਿਸ਼ੇਸ਼ਤਾਵਾਂ ਹੀ ਆ ਜਾਣਗੀਆਂ। ਗੁਰਮੁਖੀ ਲਿਪੀ ਪੰਜਾਬੀ ਭਾਸ਼ਾ ਨੂੰ ਲਿਖਣ ਲਈ ਇੱਕ ਬਹੁਤ ਹੀ ਵਿਸ਼ੇਸ਼ਤਾਵਾਂ ਨਾਲ ਭਰੀ ਹੋਈ ਇੱਕ ਆਦਰਸ਼ ਲਿਪੀ ਮੰਨੀ ਜਾਂਦੀ ਆ। ਗੁਰਮੁਖੀ ਲਿਪੀ ਪੰਜਾਬੀ ਭਾਸ਼ਾ ਨੂੰ ਲਿਖਣ ਲਈ ਵਿਸ਼ੇਸ਼ਤਾਵਾਂ ਨਾਲ ਭਰੀ ਹੋਈ ਇੱਕ ਆਦਰਸ਼ ਲਿਪੀ ਮੰਨੀ ਜਾਂਦੀ ਆ। ਪੰਜਾਬੀ ਭਾਸ਼ਾ ਦਾ ਜਿਹੜਾ ਵਰਤਾਰਾ ਤੇ ਉਹ ਵਰਤਾਰਾ ਗੁਰਮੁਖੀ ਲਿਪੀ ਦਾ ਵੀ ਹੈਗਾ। ਮਤਲਬ ਕਿ ਜਿਹੜਾ ਪੰਜਾਬੀ ਭਾਸ਼ਾ ਦਾ ਲਿਖਣ ਦਾ ਢੰਗ ਆਪਾਂ ਕਹਿ ਸਕਦੇ, ਉਹਦਾ ਖੇਤਰ ਆ, ਉਹੀ ਗੁਰਮੁਖੀ ਲਿਪੀ ਦਾ ਵੀ ਆ। ਪੰਜਾਬੀ ਭਾਸ਼ਾ ਦੀ ਇਹ ਵਿਸ਼ੇਸ਼ਤਾ ਹੈ ਕਿ ਇਹਦੇ ਵਿੱਚ ਆਮ ਕਰਕੇ ਦੋ ਵੱਖੋ ਵੱਖਰੀਆਂ ਧੁਨੀਆਂ ਜੋੜ ਕੇ ਨਹੀਂ ਉਚਾਰੀਆਂ ਜਾਂਦੀਆਂ। ਜਿਵੇਂ ਕਿ ਆਪਾਂ ਹਿੰਦੀ ਦੇ ਵਿੱਚ ਹੈ ਨਾ ਦੋ ਅੱਖਰ, ਇੱਕ ਆਪਾਂ ਅੱਧਾ ਅੱਖਰ ਪਾ ਦਿੰਦੇ ਹਾਂ ਹੈ ਨਾ, ਇੱਕ ਪੂਰਾ ਪਾ ਦਿੰਦੇ ਹਾਂ, ਫਿਰ ਉਸ ਹਿਸਾਬ ਨਾਲ ਧੁਨੀਆਂ ਉਚਾਰਦੇ ਹਾਂ। ਲੇਕਿਨ ਪੰਜਾਬੀ ਦੇ ਵਿੱਚ ਐਵੇਂ ਨਹੀਂ ਹੈਗਾ। ਪੰਜਾਬੀ ਦੇ ਵਿੱਚ ਹਰ ਇੱਕ ਅੱਖਰ ਦੀ ਆਪਣੀ ਆਪਣੀ ਧੁਨੀ ਆ। ਇਹਨਾਂ ਦੇ ਵਿੱਚ ਦੋ ਅਲੱਗ-ਅਲੱਗ ਧੁਨੀਆਂ ਜੋੜ ਕੇ ਕੋਈ ਅੱਖਰ ਨਹੀਂ ਉਚਾਰਿਆ ਜਾਂਦਾ, ਸਗੋਂ ਸਾਰਿਆਂ ਦੇ ਕੀ ਨੇ, ਇਕਹਿਰੀਆਂ ਧੁਨੀਆਂ ਨੇ। ਅਤੇ ਇਹਦੇ ਵਿੱਚ ਦੋ ਵੱਖਰੇ ਵੱਖਰੇ ਅੱਖਰ ਇਕੱਠੇ ਕਰਕੇ ਲਿਖਣ ਦੀ ਰੁਚੀ ਨਹੀਂ ਦੇ ਬਰਾਬਰ ਆ। ਮਤਲਬ ਕਿ ਦੋ ਅਲੱਗ-ਅਲੱਗ ਅੱਖਰ ਇਕੱਠੇ ਕਰਕੇ ਲਿਖਣਾ, ਜਿਵੇਂ ਤੁਹਾਨੂੰ ਦੱਸਿਆ ਵੀ ਅੱਧਾ ਅੱਖਰ ਲਿਖਣ ਵਾਲਾ, ਉਹ ਇਹਦੇ ਵਿੱਚ ਨਹੀਂ ਹੈਗਾ। ਜਿਵੇਂ ਰਾਰਾ ਅਤੇ ਹਾਹੇ ਨੂੰ ਹੋਰਨਾਂ ਅੱਖਰਾਂ ਨਾਲ ਜੋੜ ਕੇ ਲਿਖਣ ਦੀ ਪਰੰਪਰਾ ਹੈਗੀ। ਹਾਂ, ਜਿਹੜੇ ਸੰਯੁਕਤ ਅੱਖਰ ਨੇ, ਜਿਵੇਂ ਹਾਹਾ, ਰਾਰਾ, ਵਾਵਾ, ਇਹ ਆਪਾਂ ਪੈਰ ਦੇ ਵਿੱਚ ਪਾ ਕੇ ਤਾਂ ਜ਼ਰੂਰ ਲਿਖ ਲੈਂਦੇ ਹਾਂ, ਠੀਕ ਹੈ। ਪਰ ਸੰਯੁਕਤ ਅੱਖਰ ਦੇ ਵਿੱਚ ਲਿਖੇ ਜਾਣ ਵਾਲੇ ਸ਼ਬਦ ਬਹੁਤ ਥੋੜ੍ਹੇ ਨੇ ਜਿਨ੍ਹਾਂ ਦੇ ਵਿੱਚ ਆਪਾਂ ਇਹ ਪੈਰ ਦੇ ਵਿੱਚ ਪਾਉਂਦੇ ਹਾਂ। ਫਾਰਸੀ ਭਾਸ਼ਾ ਦੇ ਪ੍ਰਭਾਵ ਦੇ ਅਧੀਨ ਨਵੀਆਂ ਧੁਨੀਆਂ ਨੂੰ ਲਿਖਣ ਲਈ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਪੰਜ ਮੂਲ ਅੱਖਰਾਂ ਨੂੰ ਬਿੰਦੀਆਂ ਲਗਾ ਕੇ ਸ਼ੁਰੂ ਕੀਤਾ ਗਿਆ। ਅਤੇ ਜਿਹੜੇ ਲੱਲੇ ਪੈਰ ਬਿੰਦੀ, ਉਹ ਪੰਜਾਬੀ ਯੂਨੀਵਰਸਿਟੀ ਦੁਆਰਾ ਜਿਹੜੀ ਕਿ ਉਹਦੀ ਖੋਜ ਕੀਤੀ ਗਈ। ਅਤੇ ਇਹਨਾਂ ਤੋਂ ਬਿਨਾਂ ਇੱਕ ਆਦਰਸ਼ ਲਿਪੀ ਦੇ ਵਿੱਚ ਕਿਹੜੇ ਕਿਹੜੇ ਵਿਸ਼ੇਸ਼ਤਾਵਾਂ ਹੁੰਦੀਆਂ ਨੇ, ਉਹ ਸਾਰੇ ਗੁਰਮੁਖੀ ਭਾਸ਼ਾ ਦੇ ਵਿੱਚ ਮੌਜੂਦ ਨੇ। ਸੋ ਉਹਨਾਂ ਸਾਰੀਆਂ ਵਿਸ਼ੇਸ਼ਤਾਵਾਂ ਕਰਕੇ ਆਪਾਂ ਕਹਿ ਸਕਦੇ ਕਿ ਪੰਜਾਬੀ ਭਾਸ਼ਾ ਦੀ ਜਿਹੜੀ ਗੁਰਮੁਖੀ ਲਿਪੀ ਆ, ਠੀਕ ਹੈ, ਇਹ ਇਹਨੂੰ ਲਿਖਣ ਦੇ ਲਈ ਇੱਕ ਆਦਰਸ਼ ਲਿਪੀ ਆ। ਫਸਟ ਪੁਆਇੰਟ ਕੀ ਆ ਕਿ ਪੰਜਾਬੀ ਭਾਸ਼ਾ ਦੀ ਹਰ ਇੱਕ ਧੁਨੀ ਨੂੰ ਲਿਖਣ ਲਈ ਗੁਰਮੁਖੀ ਲਿਪੀ ਦੇ ਵਿੱਚ ਉਹਦੇ ਅਕੋਰਡਿੰਗ ਉਹਦੇ ਲਈ ਇੱਕ ਅੱਖਰ ਰਾਖਵਾਂ ਰੱਖਿਆ ਗਿਆ। ਜਿਵੇਂ ਮੰਨ ਲਓ ਆਪਾਂ ਨੇ ਐੜੇ ਦੀ ਧੁਨੀ ਉਚਾਰਨੀ ਤਾਂ ਐੜਾ, ਠੀਕ ਹੈ, ਈੜੀ ਦੀ ਤਾਂ ਈੜੀ ਆ, ਸੱਸੇ ਦੀ ਤਾਂ ਸੱਸਾ। ਮਤਲਬ ਕਿ ਹਰ ਇੱਕ ਜਿਹੜੀ ਆਪਾਂ ਧੁਨੀ ਉਚਾਰਦੇ ਹਾਂ, ਉਹਦੇ ਲਈ ਇੱਕ ਸਪੈਸ਼ਲ ਅੱਖਰ ਉਹਦੇ ਲਈ ਰਿਜ਼ਰਵ ਹੈਗਾ ਗੁਰਮੁਖੀ ਲਿਪੀ ਦੇ ਵਿੱਚ।
ਅਤੇ ਇਹਦੇ ਵਿੱਚ ਜਿੰਨੀਆਂ ਧੁਨੀਆਂ ਨੇ ਉਨੇ ਅੱਖਰ ਸਿਧਾਂਤ ਜਿਹੜਾ ਕਿ ਲਾਗੂ ਆ। ਸੈਕਿੰਡ ਹੈਗਾ, ਗੁਰਮੁਖੀ ਦੇ ਵਿੱਚ ਇੱਕ ਧੁਨੀ ਲਿਖਣ ਲਈ ਕੇਵਲ ਇੱਕ ਹੀ ਅੱਖਰ ਵਰਤਿਆ ਜਾਂਦਾ। ਮਤਲਬ ਕਿ ਜੇ ਆਪਾਂ ਨੇ ਗੁਰਮੁਖੀ ਲਿਪੀ ਦੇ ਵਿੱਚ ਕੋਈ ਧੁਨੀ ਲਿਖਣੀ ਆ ਤਾਂ ਉਹਦੇ ਲਈ ਇੱਕ ਇੱਕ ਹੀ ਅੱਖਰ ਹੋਊਗਾ। ਇਹ ਨਹੀਂ ਹੈਗਾ ਕਿ ਆਪਾਂ ਨੂੰ ਦੋ ਸਾਊਂਡ ਜਿਹੜੇ ਕਿ ਦੋ ਅੱਖਰ, ਮਤਲਬ ਕਿ ਕੋਈ ਵੀ ਸਾਊਂਡ ਬੋਲਣ ਦੇ ਲਈ ਆਪਾਂ ਨੂੰ ਦੋ ਅੱਖਰ ਨਹੀਂ ਜੋੜਨੇ ਪੈਣਗੇ ਜਾਂ ਕੋਈ ਅੱਧਾ ਅੱਖਰ ਪਾਉਣਾ ਪਊਗਾ, ਐਵੇਂ ਨਹੀਂ ਹੈਗਾ। ਜਿਵੇਂ ਇੰਗਲਿਸ਼ ਦੇ ਵਿੱਚ ਮੰਨ ਲਓ ਆਪਾਂ ਨੇ ਖੱਖਾ ਲਿਖਣਾ ਹੈ ਨਾ, KH ਪਾਵਾਂਗੇ, ਇਹਦੇ ਵਿੱਚ ਐਵੇਂ ਨਹੀਂ ਹੈਗਾ। ਇਹਦੇ ਵਿੱਚ ਖੱਖੇ ਲਈ ਇੱਕ ਹੀ ਅੱਖਰ ਆ, ਖ, ਠੀਕ ਹੈ। ਅਤੇ ਫਾਰਸੀ ਅਤੇ ਰੋਮਨ ਵਾਂਗ ਦੋ ਦੋ ਜਾਂ ਤਿੰਨ ਤਿੰਨ ਧੁਨੀਆਂ ਨਹੀਂ ਹੈਗਾ। ਫਾਰਸੀ ਦੇ ਵਿੱਚ ਇੱਕੋ ਧੁਨੀ ਸੱਸੇ ਲਈ ਸੇ, ਸੀਨ ਅਤੇ ਸਵਾਦ ਤਿੰਨ ਅੱਖਰ ਅਤੇ ਰੋਮਨ ਦੇ ਵਿੱਚ ਸੀ ਦੇ ਲਈ ਅਤੇ ਐਸ ਦੇ ਲਈ ਦੋ ਦੋ ਅੱਖਰ ਨੇ, ਹੈ ਨਾ। ਜਿਵੇਂ ਆਪਾਂ ਸ ਕਈ ਜਗ੍ਹਾ 'ਤੇ ਆਪਾਂ ਸੀ ਵੀ ਪਾਉਂਦੇ ਹਾਂ, ਠੀਕ ਹੈ, ਕਈ ਵਾਰ ਜਗ੍ਹਾ 'ਤੇ ਐਸ ਵੀ ਪਾਉਂਦੇ ਹਾਂ, ਤਾਂ ਇਹਦੇ ਵਿੱਚ ਐਵੇਂ ਨਹੀਂ ਹੈਗਾ ਪੰਜਾਬੀ ਦੇ ਵਿੱਚ। ਸੈਕਿੰਡ ਹੈਗਾ, ਗੁਰਮੁਖੀ ਦਾ ਇੱਕ ਅੱਖਰ ਵੀ ਫਾਲਤੂ ਨਹੀਂ ਹੈਗਾ। ਗੁਰਮੁਖੀ ਭਾਸ਼ਾ ਦੇ ਵਿੱਚ ਜਿੰਨੇ ਅੱਖਰ ਨੇ, ਠੀਕ ਹੈ, ਉਹ ਸਾਰੇ ਕੋਈ ਵੀ ਉਹਦੇ ਲਈ ਐਕਸਟਰਾ ਨਹੀਂ ਹੈਗਾ। ਗੁਰਮੁਖੀ ਲਿਪੀ ਦੇ ਵਿੱਚ ਜਿੰਨੇ ਹੈਗੇ ਨੇ ਉਨੇ ਸਾਰੇ ਜਿਹੜੇ ਪ੍ਰਨਾਊਨ ਆਪਾਂ ਯੂਜ਼ ਕਰਦੇ ਹਾਂ। ਸਿਰਫ ਇਹਨਾਂ ਦੇ ਵਿੱਚ ਜਿਹੜਾ ਅੰਕਾ ਅਤੇ ਅਈਆਂ, ਇਹਨਾਂ ਦੀ ਵਰਤੋਂ ਘੱਟ ਹੁੰਦੀ ਹੈ, ਪਰ ਇਹਨਾਂ ਦੀ ਵਰਤੋਂ ਹੁੰਦੀ ਹੈ, ਮਤਲਬ ਕਿ ਆਪਾਂ ਪਿਛੇਤਰ ਦੇ ਤੌਰ 'ਤੇ ਇਹਨਾਂ ਨੂੰ ਵਰਤ ਲੈਂਦੇ ਹਾਂ। ਅੱਗੇ ਹੈਗਾ, ਗੁਰਮੁਖੀ ਲਿਪੀ ਦੇ ਵਿੱਚ ਸਵਰਾਂ ਲਈ ਵੀ ਭਿੰਨ ਭਿੰਨ ਅੱਖਰ ਨੇ। ਗੁਰਮੁਖੀ ਲਿਪੀ ਦੇ ਵਿੱਚ ਸਵਰਾਂ ਲਈ ਵੀ ਅਲੱਗ-ਅਲੱਗ ਅੱਖਰ ਨੇ। ਫਿਫਥ ਹੈਗਾ, ਗੁਰਮੁਖੀ ਲਿਪੀ ਦੇ ਅੱਖਰ ਦੇਖਣ ਦੇ ਵਿੱਚ ਸੁੰਦਰ ਨੇ ਅਤੇ ਲਿਖਣ ਦੇ ਵਿੱਚ ਸਰਲ ਅਤੇ ਸਪਸ਼ਟ ਨੇ। ਸਿਕਸਥ ਹੈਗਾ, ਗੁਰਮੁਖੀ ਲਿਪੀ ਪੰਜਾਬੀ ਭਾਸ਼ਾ ਨੂੰ ਲਿਖਣ ਲਈ ਰਾਖਵੀਂ ਆ ਅਤੇ ਕਿਸੇ ਹੋਰ ਭਾਸ਼ਾ ਨੂੰ ਲਿਖਣ ਲਈ ਇਹਦੀ ਵਰਤੋਂ ਨਹੀਂ ਹੁੰਦੀ। ਮਤਲਬ ਕਿ ਜਿਹੜੀ ਗੁਰਮੁਖੀ ਲਿਪੀ ਆ, ਇਹ ਪੰਜਾਬੀ ਭਾਸ਼ਾ ਨੂੰ ਲਿਖਣ ਦੇ ਲਈ ਹੀ ਹੈਗੀ ਆ। ਇਹ ਹੈ ਨਹੀਂ ਹੈਗਾ ਕਿ ਵੀ ਕੋਈ ਹੋਰ ਭਾਸ਼ਾ ਨੂੰ ਲਿਖਣ ਲਈ ਵੀ ਇਹਦੀ ਵਰਤੋਂ ਕੀਤੀ ਜਾਵੇ। ਅੱਗੇ ਹੈਗਾ ਸੱਤਵਾਂ ਪੁਆਇੰਟ, ਪੰਜਾਬੀ ਬੋਲੀ ਦੇ ਵਿੱਚ ਗਿਆਨ ਵਿਗਿਆਨ ਦੀ ਨਵੀਨ ਜਿਹੜੇ ਸ਼ਬਦਾਵਲੀ ਨੂੰ ਲਿਖਣ ਲਈ ਗੁਰਮੁਖੀ ਲਿਪੀ ਦੇ ਵਿੱਚ ਵਾਧੇ ਘਾਟੇ ਬਣਾਉਣ ਦੀ ਵੀ ਸਮਰੱਥਾ ਹੈਗੀ ਆ। ਮਤਲਬ ਕਿ ਜੇ ਆਪਾਂ ਨੇ ਕੋਈ ਨਵੀਂ ਜਿਹੜੀ ਸ਼ਬਦਾਵਲੀ ਆ ਉਹ ਐਡ ਕਰਨੀ ਆ ਜਾਂ ਗਿਆਨ ਵਿਗਿਆਨ ਦੇ ਕੋਈ ਅੱਖਰ ਲਿਖਣੇ ਨੇ, ਤਾਂ ਉਹ ਗੁਰਮੁਖੀ ਲਿਪੀ ਦੇ ਵਿੱਚ ਆਪਾਂ ਘਾਟੇ ਵਾਧੇ ਕਰਨ ਦੀ ਸਮਰੱਥਾ ਹੈਗੀ ਆ। ਸੋ ਇਹਨਾਂ ਸਾਰੀਆਂ ਵਿਸ਼ੇਸ਼ਤਾਵਾਂ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਗੁਰਮੁਖੀ ਲਿਪੀ ਇੱਕ ਆਦਰਸ਼ ਲਿਪੀ ਆ ਜਾਂ ਗੁਰਮੁਖੀ ਲਿਪੀ ਦੀਆਂ ਵਿਸ਼ੇਸ਼ਤਾਵਾਂ ਨੇ, ਠੀਕ ਹੈ। ਸੋ ਇਹ ਤੁਹਾਡਾ ਲੌਂਗ ਕੁਐਸਚਨ ਆ ਅਤੇ ਗੁਰਮੁਖੀ ਲਿਪੀ ਦਾ ਜਨਮ ਅਤੇ ਵਿਕਾਸ ਵਾਲਾ ਆਪਾਂ ਨੇ ਅਲੱਗ ਕੁਐਸਚਨ ਕਰਵਾ ਰੱਖਿਆ। Thanks.